ਫਤਿਹਗੜ੍ਹ ਚੂੜੀਆਂ 'ਚ ਵੱਖ-ਵੱਖ ਥਾਵਾਂ ਤੇ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲੈਣ ਪਹੁੰਚੇ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ। ਸਟੇਸ਼ਨ ਰੋਡ ਤੇ ਚੱਲ ਰਹੇ ਕੰਮਾਂ ਦਾ ਲਿਆ ਜਾਇਜ਼ਾ, ਠੇਕੇਦਾਰ ਨਾਲ ਕੀਤੀ ਗੱਲਬਾਤ। ਫਤਿਹਗੜ੍ਹ ਚੂੜੀਆਂ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲੈਣ ਪਹੁੰਚੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਹਮੇਸ਼ਾ ਵਿਕਾਸ ਦੇ ਹਾਮੀ ਰਹੇ ਹਨ ਤੇ ਫਤਿਹਗੜ੍ਹ ਚੂੜੀਆਂ 'ਚ ਸਰਬਪੱਖੀ ਵਿਕਾਸ ਕਰਾਉਣ ਲਈ ਉਹਨਾਂ ਦੀ ਪਹਿਲ ਰਹੀ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਯੁੱਧ ਨਸ਼ੇ ਵਿਰੁੱਧ ਦਾ ਪਹਿਲੀ ਫੇਸ ਵੀ ਫੇਲ ਰਹੀ ਸੀ ਤੇ ਦੂਸਰੀ ਫੇਸ 'ਚ ਵੀ ਕੋਈ ਖਾਸ ਹੋਣ ਵਾਲਾ ਨਹੀਂ। ਉਹਨਾਂ ਨੇ ਲਾਅ ਐਂਡ ਆਰਡਰ ਦੀ ਲਗਾਤਾਰ ਪੰਜਾਬ 'ਚ ਵਿਗੜ ਰਹੀ ਸਥਿਤੀ ਉੱਪਰ ਚਿੰਤਾ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਹਰ ਰੋਜ਼ ਪੰਜਾਬ 'ਚ ਵਾਰਦਾਤਾਂ ਹੋ ਰਹੀਆਂ ਹਨ, ਜਿਸ ਨੂੰ ਰੋਕਣ ਲਈ ਪੰਜਾਬ ਸਰਕਾਰ ਨਾਕਾਮ ਸਾਬਤ ਹੋਈ ਹੈ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਹੋਣ ਜਾ ਰਹੀਆਂ ਨਗਰ ਕੌਂਸਲ ਚੋਣਾਂ ਵਿੱਚ ਕਾਂਗਰਸ ਪਾਰਟੀ ਸਾਰੀਆਂ ਵਾਰਡਾਂ ਉੱਪਰ ਆਪਣੇ ਕੈਂਡੀਡੇਟ ਖੜ੍ਹੇ ਕਰੇਗੀ ਅਤੇ ਸ਼ਾਨਦਾਰ ਸਾਰੀਆਂ ਵਾਰਡਾਂ ਤੇ ਜਿੱਤ ਵੀ ਪ੍ਰਾਪਤ ਕਰੇਗੀ। ਇਸ ਮੌਕੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨਾਲ ਐਡਵੋਕੇਟ ਨਵਤੇਜ ਸਿੰਘ ਰੰਧਾਵਾ, ਕੌਂਸਲਰ ਦਵਿੰਦਰਪਾਲ ਸਿੰਘ ਮੱਗਾ, ਸੀਨੀਅਰ ਕਾਂਗਰਸੀ ਆਗੂ ਸੁਰੇਸ਼ ਬਬਲੂ, ਕੌਂਸਲਰ ਕੁਲਵਿੰਦਰ ਸਿੰਘ ਲਾਲੀ ਅਤੇ ਹੋਰ ਵੀ ਕਾਂਗਰਸੀ ਆਗੂ ਉਹਨਾਂ ਨਾਲ ਮੌਜੂਦ ਸਨ।
ਫਤਿਹਗੜ੍ਹ ਚੂੜੀਆਂ 'ਚ ਫੁਹਾਰਾ ਚੌਂਕ ਤੋਂ, ਸ਼੍ਰੀ ਬਾਬਾ ਲਾਲ ਚੌਂਕ ਤੋਂ ਲੈ ਕੇ ਗਰਲ ਸਕੂਲ ਤੱਕ ਬਣ ਰਹੀ ਸੜਕ ਦੇ ਵਿਕਾਸ ਦਾ ਜਾਇਜ਼ਾ ਲੈਣ ਲਈ ਅੱਜ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨਾਲ ਇੱਥੇ ਉਹਨਾਂ ਦੇ ਸਾਥੀ ਕੌਂਸਲਰ ਵੀ ਮੌਜੂਦ ਨੇ। ਬਾਜਵਾ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਸਾਥੀ ਜਿਹੜੇ ਕੌਂਸਲਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜੋ ਸ਼ਹਿਰ ਦਾ ਵਿਕਾਸ ਸ਼ੁਰੂ ਹੋਇਆ ਹੈ, ਹੋਇਆ 4 ਸਾਲ ਬਾਅਦ ਇੱਥੇ ਇਹ ਕਾਫੀ ਸੜਕ ਦੀ ਖਸਤਾ ਹਾਲਤ ਸੀ, ਲੋਕਾਂ ਦੀ ਮੰਗ ਵੀ ਸੀ ਕਿ ਸੜਕ ਬਣਾਈ ਜਾਏ, ਹੁਣ ਸੜਕ ਬਣ ਰਹੀ ਹੈ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਉਹਨਾਂ ਦੇ ਸਾਥੀ ਕੌਂਸਲਰ ਇੱਥੇ ਪਹੁੰਚੇ ਨੇ, ਵਿਕਾਸ ਦਾ ਜਿਹੜਾ ਕੰਮ ਚੱਲ ਰਿਹਾ ਉਹਨਾਂ ਦਾ ਜਾਇਜ਼ਾ ਲੈਣ ਲਈ ਗੱਲਬਾਤ ਕਰਦੇ ਹਾਂ।
ਦੇਖੋ, ਸਰਕਾਰ ਵੱਲੋਂ ਪੈਸਾ ਤਾਂ ਕੋਈ ਨਹੀਂ ਆਇਆ, ਪਰ ਕਮੇਟੀ ਵਾਲੇ ਚੰਗੇ ਠੇਕੇਦਾਰ ਮਿਲੇ ਨੇ, ਉਧਾਰ ਕੰਮ ਕਰਾਉਂਦੇ ਨੇ ਪਏ। ਤੇ ਬਟਾਲੇ ਸਾਡੇ ਨਾਲ ਵਰਤੇ ਨੇ, ਉਹਨਾਂ ਨੂੰ ਯਕੀਨ ਹੈ ਵੀ ਪੈਸੇ ਦਵਾ ਹੀ ਦੇਣੇ ਨੇ, ਵੇਟ ਕਰ ਲੈਣ ਵਾਲੇ ਨੇ।
ਬਿਨਾਂ ਪੈਸੇ ਤੋਂ ਹੋ ਰਿਹਾ ਜੀ?
ਹਜੇ ਤੱਕ ਤੇ ਬਿਨਾਂ ਪੈਸੇ ਤੋਂ ਹੋ ਰਿਹਾ ਵਾ।
ਕੋਲੋਂ ਹੀ ਠੇਕੇਦਾਰ?
ਬਸ ਠੇਕੇਦਾਰ ਦੀ ਹਿੰਮਤ ਆ। ਹੁਣ ਉਹ ਥਾਣਾ ਰੋਡ ਵੀ ਬਣਨ ਲੱਗੀ ਆ, ਥਾਣੇ ਦੇ ਅੱਗੇ ਜਿਹੜੀ ਡੇਰਾ ਰੋਡ ਤੋਂ ਆਉਂਦੀ, ਉਹ ਵੀ ਬਣਨ ਲੱਗੀ ਆ।
ਬਟਾਲਾ ਰੋਡ ਤੋਂ
ਇੱਕ ਬਟਾਲਾ ਰੋਡ ਤੋਂ ਵੀ, ਉਹ ਵੀ ਬਣਨ ਲੱਗੀ ਆ, ਚੇਅਰਮੈਨ ਵਾਲੇ ਪਾਸੇ ਨੂੰ। ਸੋ ਹਜੇ ਪੈਸਾ ਕੋਈ ਨਹੀਂ, 5-4 ਸਾਲ, 4.25 ਸਾਲ ਹੋ ਗਏ, ਸਰਕਾਰ ਨੇ ਨਾ ਬਟਾਲੇ ਪੈਸਾ ਭੇਜਿਆ, ਨਾ ਕਿਸੇ ਹੋਰ ਕਿਤੇ ਸ਼ਹਿਰ ਭੇਜਿਆ।
ਪਰ ਕੰਮ ਸ਼ੁਰੂ ਕੀਤਾ ਵਾ, ਵੇਖੋ।
ਆਮ ਆਦਮੀ ਵਾਲੇ ਕਹਿ ਛੱਡਦੇ ਜੀ ਸਾਨੂੰ ਕਾਂਗਰਸੀ ਜਿਹੜੇ ਕੌਂਸਲਰ ਸਹਿਯੋਗ ਹੀ ਨਹੀਂ ਦਿੰਦੇ।
ਇਹ ਕਿਹੜਾ ਸਹਿਯੋਗ ਜੀ?
ਵਿਕਾਸ ਵਾਸਤੇ ਨਹੀਂ ਸਹਿਯੋਗ ਦਿੰਦੇ।
ਹਾਂਜੀ।
ਕਹਿੰਦੇ ਵਿਕਾਸ ਲਈ ਸਾਨੂੰ ਸਹਿਯੋਗ ਨਹੀਂ ਦਿੰਦੇ।
ਨਾ ਕਿਹੜਾ ਪੈਸਾ ਕਿਹੜਾ ਆ ਜਿਹੜਾ ਆਹ ਤੇ ਹੁਣ ਅਸੀਂ ਕਰਾਉਣ ਹੀ ਰਹੇ ਆ।
ਮਤੇ ਦੇ 2 ਕਰੋੜ ਤੱਕ ਦੇ ਪੈ ਗਏ ਆ।
ਇੱਕ ਮਤੇ ਤੇ ਕਿੰਨੇ ਪਏ ਨੇ? 100 ਕਰੋੜ ਦੇ ਮਤੇ ਤੇ ਬਟਾਲੇ 'ਚ ਪਏ ਨੇ ਤੇ ਇੱਥੇ ਰੋਕਿਆ ਕਿੰਨੇ?
ਰੋਕਿਆ ਕਿੱਥੇ ਇੱਥੇ ਗਿਆ?
ਕਮੇਟੀ ਦੇ ਹਿਸਾਬ ਕਿਤਾਬ ਪਤਾ ਲੱਗ ਜੂ ਪੈਸਾ ਆਇਆ ਕਿ ਨਹੀਂ ਆਇਆ।
ਨਹੀਂ, ਅਸੀਂ ਉਹਨਾਂ ਨੂੰ ਆਹਨੇ ਆ ਵੀ ਤੁਸੀਂ ਐਸਟੀਮੇਟ ਦਿਓ, ਇਹ
ਅਸੀਂ ਤਾਂ ਸਿਕਿਉਰਿਟੀ
ਨਹੀਂ ਨਹੀਂ
ਆਪੇ ਮਤਾ ਹੀ ਮਨਜ਼ੂਰ ਹੋਣਗੇ, ਇਹੋ ਜਿਹੀ ਗੱਲ
ਕੈਮਰੇ ਦੇ
ਉਹਨਾਂ ਨੇ ਆਖੋ ਵੀ ਕੋਈ ਚੈੱਕ ਦੱਸੋ ਕਿਹੜੀ ਤਰੀਕ ਨੂੰ ਚੈੱਕ ਆਇਆ, ਕਿੰਨੇ ਪੈਸੇ ਆਏ।
ਥੋੜੀ ਹੈ।
ਕਮੇਟੀ ਦਾ ਜਿਹੜਾ ਅਕਾਊਂਟ ਹੈ ਬੈਂਕ 'ਚ ਆ, ਬੈਂਕ 'ਚ ਪਤਾ ਲੱਗ ਜੂ ਪੈਸਾ ਆਇਆ ਕਿ ਨਹੀਂ ਪੈਸਾ।
ਪਹਿਲੇ ਮਤੇ ਨਹੀਂ ਹਲੇ ਤੱਕ ਪੈਸੇ ਆਏ ਜਿਹੜੇ ਪਾਏ ਆ।
ਫਤਿਹਗੜ੍ਹ ਚੂੜੀਆਂ ਸਿਕਿਉਰਿਟੀ ਵਾਸਤੇ ਕੈਮਰੇ ਦਾ ਮਤਾ ਪਾਸ ਕੀਤਾ।
20 ਲੱਖ ਦੇ ਅੱਜ ਪਾਸ ਕੀਤੇ ਜੀ।
ਸਿਕਿਉਰਿਟੀ ਵਾਸਤੇ ਕੈਮਰੇ ਲੈਣੇ ਆ ਚਾਹੀਦੇ ਨੇ, ਕੋਈ ਪੈਸਾ ਕੋਈ ਮਤਾ ਪਾਸ ਕੀਤਾ, ਕੋਈ ਪੈਸਾ ਨਹੀਂ ਹੁਣ।
ਕੋਈ ਮਤਾ ਪਾਸ। ਬਾਜਵਾ ਸਾਹਿਬ, ਇਹ ਆਖੀ ਤੇ ਜਾਂਦੇ ਪਰ ਇਹਨਾਂ ਕੋਲ ਇਹ ਆਖੀ ਜਾਂਦੇ, ਪਰ ਇਹਨਾਂ ਕੋਲ ਡਿਮਾਂਡ ਕੋਈ ਕਮੇਟੀ ਨੇ ਦਿੱਤੀ ਅੱਜ ਤੱਕ?
ਹਾਂਜੀ, ਹੈ
ਇਹਨਾਂ
ਆ ਡਿਮਾਂਡ ਵੀ ਨਹੀਂ ਕੋਈ ਇਹਨਾਂ
ਨਹੀਂ,
ਸਾਨੂੰ ਕੋਈ ਡਿਮਾਂਡ ਦਿੱਤੀ ਅੱਜ ਤੱਕ?
ਕੀਤੀ।
ਅਸੀਂ ਉਹਨਾਂ ਨੂੰ ਪੁੱਛਿਆ ਸੀਗਾ ਵੀ ਤੁਸੀਂ
ਕਦੇ ਨਹੀਂ ਆਇਆ।
ਉਹ ਨਹੀਂ, ਉਹਨਾਂ ਦਾ ਪ੍ਰਾਪੇਗੰਡੇ ਨਾਲ ਹੀ ਆਏ ਨੇ ਤੇ ਪ੍ਰਾਪੇਗੰਡਾ ਕਰਨਾ ਉਹਨਾਂ ਨੂੰ ਆਉਂਦਾ, ਪਰ ਲੋਕੀ ਹੁਣ ਸਮਝ ਗਏ ਨੇ।
ਪ੍ਰੋਪਗੈਂਡਾ ਕਰਦੇ ਜੀ ਨਾਲ।
ਬਾਹਰ ਨਗਰ ਕੌਂਸਲ ਇਲੈਕਸ਼ਨ ਆ ਗਈ ਜੀ, ਕਿਸ ਤਰ੍ਹਾਂ ਤਿਆਰੀ ਕਾਂਗਰਸ ਦੀ?
ਤੇ ਆ ਜੇ ਲੜਾਂਗੇ, ਪੂਰੀ ਤਿਆਰੀ ਹੈ, ਲੜਾਂਗੇ, ਟਿਕਾ ਕੇ ਲੜਾਂਗੇ।
ਠੀਕ ਹੈ ਜੀ।
ਹਾਂ, ਪੇਪਰ ਨਾ ਰਿਜੈਕਟ ਕਰਾਉਣ
ਉਹ ਨਹੀਂ ਹੋਣ ਦਿੰਦੇ।
ਤੇ ਲੜਾਂਗੇ ਟਿਕਾ ਕੇ।
ਨਹੀਂ, ਉਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਪੇਪਰ ਵਾਲੀ ਲੜਾਈ ਵੀ ਤੁਸੀਂ ਜਿੱਤ ਗਏ।
ਅਤੇ ਫਿਰ ਜੇ ਨਹੀਂ ਕਰਾਏ ਤਾਂ ਹੀ ਜਿੱਤਿਆ ਨਾ, ਤੇ ਇੱਥੇ ਵੀ ਰਿਜੈਕਟ ਨਾ ਹੋਏ ਤੇ ਫਿਰ ਲੜਾਂਗੇ ਸ਼ਹਿਰ 'ਚ।
ਹਾਂਜੀ।
ਸ਼ਹਿਰ 'ਤੇ ਸਾਨੂੰ ਮਾਣ ਆ।
ਤੇ ਕੋਈ ਨਵੀਂ ਵਾਰਡਬੰਦੀ ਨੂੰ ਲੈ ਕੇ ਵੀ ਚੱਲ ਰਹੀਆਂ ਸੀ ਚਰਚਾ।
ਚਲੋ ਦੇਖੋ ਕੀ ਬਣਦਾ ਵਾ।
ਨਵੀਂ ਹੋਏ ਪੁਰਾਣੀ ਹੋਏ, ਕਾਂਗਰਸ ਵੱਲੋਂ ਤਿਆਰੀ ਹੈ।
ਦੇਖੋ, ਬਾਕੀ ਅਸੀਂ ਤੇ ਹਾਈ ਕੋਰਟ 'ਚ ਸਟੇ ਲਿਆ ਵੀ ਨਵੀਂ ਨਹੀਂ ਹੋਣੀ ਚਾਹੀਦੀ, ਕੋਈ ਨਵਾਂ ਏਰੀਆ ਨਹੀਂ ਐਡ ਹੈ, ਕੋਈ ਗੱਲ ਨਹੀਂ ਬਾਤ ਦੀ ਕਾਹਦੀ ਹੈ ਵੀ। ਬਾਕੀ ਉਹ ਹਾਈ ਕੋਰਟ 'ਚ ਕੇਸ ਹੈ, ਪਰ ਇਲੈਕਸ਼ਨ ਆਏਗੀ, ਜੇ ਆ ਹੀ ਜਾਏਗੀ ਤੇ ਫਿਰ ਲੜਨੀ ਹੈ ਨਾਲ, ਕਿਹੜੀ ਗੱਲ ਆ, ਲੜਨੀ ਹੈ, ਜਿੱਤਣੀ ਹੈ।
ਕੋਈ ਕਮਜ਼ੋਰੀ ਨਹੀਂ।
ਠੀਕ ਹੈ ਜੀ।
ਹਾਂ,
ਤੇ ਬਾਦਲ ਸਾਹਿਬ, ਪੰਜਾਬ ਸਰਕਾਰ ਵੱਲੋਂ ਜੀ ਇਹ ਹੁਣ ਕਹਿੰਦੇ ਵੀ ਫੇਜ਼ 2 ਯੁੱਧ ਨਸ਼ੇ ਵਿਰੁੱਧ ਕਰਤਾ ਜੀ ਸ਼ੁਰੂ, ਅਸੀਂ ਪਹਿਲਾਂ ਕੰਪਲੀਟ ਕਰ ਲਿਆ।
ਸਾਨੂੰ ਤੇ ਫੇਰ ਪਹਿਲਾਂ ਵੀ ਕਿਤੇ ਨਜ਼ਰ ਨਹੀਂ ਆਉਂਦਾ, ਉਸੇ ਤਰ੍ਹਾਂ ਹੀ ਮੁੰਡੇ ਜਵਾਨ ਮਰਦੇ ਫਿਰਦੇ ਨਸ਼ਿਆਂ ਨਾਲ। ਤੇ ਹਰ ਪਿੰਡ 'ਚ ਜਿੱਥੇ ਮਰਜ਼ੀ ਚਲੇ ਜਾਓ, ਲੋਕੀ ਆਪ ਚੀਕਾਂ ਮਾਰਨ ਨੇ। ਉਹਨਾਂ ਦਾ ਪ੍ਰਾਪੇਗੰਡਾ ਹੀ ਹੈ ਸਾਰਾ ਕੁਛ, ਕੁਛ ਨਹੀਂ ਹੋਰ, ਪ੍ਰਾਪੇਗੰਡਾ। ਇਸ ਗੱਲ 'ਚੋਂ ਕਾਮਯਾਬ ਨੇ।
ਨਿੱਤ ਵਾਰਦਾਤਾਂ ਹੋ ਰਹੀਆਂ ਜੀ ਪੰਜਾਬ।
ਫਿਰ ਤੁਹਾਨੂੰ ਪਤਾ ਕੋਈ ਛੱਡਿਆ, ਕੋਈ ਦਿਨ ਛੱਡਿਆ ਨਾ, ਨਾ ਵਿਆਹ ਪਾਰਟੀ ਸੇਫ, ਨਾ ਘਰ 'ਚ ਬੰਦਾ ਸੇਫ,
ਬਿਲਕੁਲ
ਕਿਹੜੇ ਚੋਰੀ ਹੋ ਗਏ।
ਕਿਸੇ ਕਿੱਧਰ ਜਾਓਗੇ? ਸੋ ਇਹ ਸਰਕਾਰ ਦਾ ਰੱਬ ਹੀ ਰਾਖਾ, ਤੇ ਕੋਈ ਨਹੀਂ, ਵਾਜੇ ਵੱਜਣਗੇ।
ਕਾਂਗਰਸ ਵੱਲੋਂ ਸ਼ੁਰੂ ਕੀਤੀ ਗਈ ਜੀ ਮਨਰੇਗਾ ਬਚਾਓ ਸੰਗਰਾਮ।
ਹਾਂਜੀ, ਉਹ ਬੜਾ ਜ਼ੁਲਮ ਕੀਤਾ ਦਿੱਲੀ ਸਰਕਾਰ ਨੇ, ਗਰੀਬ ਦੇ ਥਾਲੀ 'ਚੋਂ ਰੋਟੀ ਖੋਹੀ ਹੈ। ਗਰੀਬ ਦੇ ਘਰ ਪੈਸੇ ਜਾਂਦੇ ਸੀਗੇ, ਜਿਹੜਾ 2.5 ਕਿੱਲੇ ਤੱਕ ਕਿਸਾਨ ਸੀ ਉਹਨੂੰ ਵੀ ਫਾਇਦਾ ਸੀਗਾ, ਪਰ ਇਹ ਸਰਕਾਰ ਨੇ, ਦਿੱਲੀ ਸਰਕਾਰ ਨੇ ਬਹੁਤ ਧੱਕਾ ਕੀਤਾ। ਪਹਿਲਾਂ ਸਕੀਮ ਪਿੰਡ 'ਚ ਪਾਸ ਹੁੰਦੀ ਸੀ, ਡਿਸਟ੍ਰਿਕਟ ਤੱਕ ਮਨਜ਼ੂਰੀ ਮਿਲ ਜਾਂਦੀ ਸੀ, ਹੁਣ ਦਿੱਲੀਓਂ ਪਾਸ ਹੋ ਕੇ ਆਏਗੀ। ਪਹਿਲਾਂ ਸਟੇਟ ਸਰਕਾਰ ਦਾ 10 ਪੈਸੇ ਹਿੱਸਾ ਸੀ, 10% ਹਿੱਸਾ ਸੀ, ਹੁਣ 40 ਪੈਸੇ ਕਰਤਾ ਵਾ।
ਸਟੇਟਾਂ ਕੋਲ ਪੈਸੇ ਹੈ ਹੀ ਨਹੀਂ, ਉਹਨਾਂ ਨੂੰ ਨਹੀਂ ਪਤਾ। ਬਸ ਉਹ ਤਾਂ ਹਰ ਸਟੇਟ ਨੂੰ ਜ਼ੀਰੋ ਕਰਨਾ ਚਾਹੁੰਦਾ ਵੀ ਜੋ ਹੀ ਕਰੀਏ ਅਸੀਂ ਸਾਡੇ ਪੈਰੀਂ ਪੈਣ। ਮਾੜੀ ਗੱਲ ਆ। ਉਹ ਪੁਰਾਣੀ ਕਨਸਟੀਟਿਊਸ਼ਨ, ਪੁਰਾਣਾ ਸੰਵਿਧਾਨ ਤੋੜ ਦੇਣਾ ਚਾਹੁੰਦੇ ਨੇ, ਨਵਾਂ ਬਣਾਉਣਾ ਚਾਹੁੰਦੇ। ਇਹਦਾ ਗਰਮਾਲਾ ਵੱਜੇਗਾ। ਜੋ ਇਹੋ ਹੀ ਠੇਕੇਦਾਰ, ਬੜੇ ਚੰਗੇ ਠੇਕੇਦਾਰ ਬਟਾਲੇ 'ਚ ਕੰਮ ਕਰਦੇ ਰਹੇ ਨੇ। ਤੇ ਮੈਨੂੰ ਆਸ ਆ ਵੀ ਕੰਮ ਬਹੁਤ ਵਧੀਆ ਹੋਊਗਾ। ਬਾਕੀ ਮੈਂ ਸਾਰੇ ਮੈਂਬਰਾਂ ਨੂੰ, ਸ਼ਹਿਰ ਨੂੰ ਦੱਸਦਾ ਵੀ ਲੋਹੇ ਦਾ ਗਰਮਾਲਾ ਵੱਜਣਾ, ਜੇ ਨਹੀਂ ਵੱਜਦਾ ਫਿਰ ਅਸੀਂ ਅੜਾਂਗੇ, ਪੇਮੈਂਟਾਂ ਤੇ ਅੜਾਂਗੇ ਤੇ ਸ਼ਿਕਾਇਤਾਂ ਵੀ ਲਾਵਾਂ। ਕੁਆਲਿਟੀ ਤੇ ਕੋਈ ਕੰਪਰੋਮਾਈਜ਼ ਨਹੀਂ, ਕੁਆਲਿਟੀ ਸਭ ਤੋਂ ਪਹਿਲਾਂ, ਫਿਰ ਕੋਈ ਹੋਰ ਗੱਲ।
ਠੇਕੇਦਾਰ ਸਾਹਿਬ, ਕਿੰਨੇ ਕੁ ਚਿਰ 'ਚ, ਕਿੱਥੋਂ ਤੱਕ, ਇੱਥੋਂ ਲੈ ਕੇ ਕਿੱਥੋਂ ਤੱਕ ਹੈ ਐਸਟੀਮੇਟ ਹੈ?
ਲਾਸਟ ਤੱਕ।
ਸਟੇਸ਼ਨ ਤੱਕ ਜੀ?
ਹਾਂਜੀ, ਹਾਂਜੀ।
ਇਹ ਹਜੇ ਤਾਂ ਇਨ ਪੀਸ ਪਾਰਟਸ ਬਣੇਗੀ ਨਾ।
ਪਾਰਟ ਜੇ ਬਣਨਾ ਨੇ।
ਹਾਂ, ਤੇ ਉਹੀ ਮੈਂ
ਹਾਂ, ਉਹ ਜਿੱਥੇ ਉਹਨਾਂ ਖਿਲਾਰੀ ਮਸ਼ੀਨ ਗਵਰਨਮੈਂਟ ਸਕੂਲ ਤੱਕ ਬਣੇਗਾ, ਫਿਰ ਗਵਰਨਮੈਂਟ ਸਕੂਲ ਨੂੰ ਇੱਧਰੋਂ ਰਾਹ ਹੋ ਜਾਏਗਾ, ਫਿਰ ਪਰਲਾ ਪਾਸਾ ਸ਼ੁਰੂ ਹੋ ਜਾਏਗਾ।
ਇਹ ਜਿਹੜਾ ਹੁਣ ਪਹਿਲਾ ਪਾਰਟ ਸੀ, ਇਹ ਕਿੰਨੇ ਕੁ ਦਿਨਾਂ ਤੱਕ?
ਸਰ, ਅੱਜ ਫਰਾਈਡੇ ਹੈ, ਸੈਟਰਡੇ ਸੰਡੇ 'ਚ ਆਪਾਂ ਇੱਥੇ ਕੰਕਰੀਟ ਫਿਲਿੰਗ ਕਰ ਦਾਂਗੇ। ਫਿਰ ਇਸ ਏਰੀਏ ਨੂੰ ਚੱਲਦਾ ਕਰਕੇ ਫਿਰ ਆਪਾਂ ਅੱਗੇ ਜਾਵਾਂਗੇ।
ਦੇਖੋ ਜੀ, ਗੱਲ ਇਹ ਆ ਕਿ ਜਿਹੜੀ ਇਹ ਸੜਕ ਸ਼੍ਰੀ ਬਾਬਾ ਲਾਲ ਜੀ ਚੌਂਕ ਤੋਂ ਲੈ ਕੇ ਮੇਰੇ ਖਿਆਲ ਸਟੇਸ਼ਨ ਤੱਕ ਹੀ ਬਣਨੀ ਹੈ। 1 ਕਰੋੜ 40 ਲੱਖ ਦੇ ਲਗਭਗ ਇਹਦਾ ਐਸਟੀਮੇਟ ਸੀਗਾ। ਜਿਹੜਾ ਇਹ ਮੌਜੂਦਾ ਸਰਕਾਰ ਹਮੇਸ਼ਾ ਬਾਰ-ਬਾਰ ਇੱਕ ਤੋਹਮਤ ਲਾਉਂਦੀ ਹੈ ਇਹਦੇ ਤੇ, ਨਗਰ ਕੌਂਸਲ ਤੇ, ਕਿ ਇਹ ਕੰਮ ਨਹੀਂ ਕਰਵਾ ਸਕਦੇ ਜਾਂ ਇਹ ਕੰਮ ਕਰਦੇ ਨਹੀਂ। ਦੇਖੋ, ਕੰਮ ਤੇ ਹੋਣੇ ਪੈਸੇ ਨਾਲ। ਤੇ ਤੁਸੀਂ ਸਾਰੇ ਸ਼ਹਿਰ ਵਾਲੇ ਜਿਹੜੇ ਹੋ, ਇਹ ਤੁਸੀਂ ਰਿਕਾਰਡ ਕਢਾ ਸਕਦੇ ਹੋ, ਸਾਰਾ ਔਨ ਰਿਕਾਰਡ ਇਹ ਕਮੇਟੀ ਘਰ ਕਿੰਨਾ ਕੁ ਅੱਜ ਤੱਕ 4.25 ਸਾਲ ਚ ਪੈਸਾ ਆਇਆ ਨਗਰ ਕੌਂਸਲ ਨੂੰ ਔਰ ਕਿੰਨਾ ਕੁ ਇਸ ਗਵਰਨਮੈਂਟ ਨੇ ਸਾਨੂੰ ਪੈਸਾ ਦਿੱਤਾ ਕਿ ਜਿਹੜਾ ਨਗਰ ਕੌਂਸਲ ਚੋਂ ਪੈਸਾ ਲੱਗ ਸਕਦਾ। ਇਹ ਵੀ ਜਿਹੜਾ ਹੱਲੇ ਤੱਕ ਕੰਮ ਜਿਹੜਾ ਬਿਨਾਂ ਪੈਸਿਆਂ ਤੋਂ ਸ਼ੁਰੂ ਹੋਇਆ ਵਾ, ਬਾਜਵਾ ਸਾਹਿਬ ਦੀ ਮਿਹਰਬਾਨੀ ਕਰਕੇ, ਕਿਉਂਕਿ ਉਹਨਾਂ ਦਾ ਲਿਹਾਜ਼ ਚੰਗਾ ਹੈ ਠੇਕੇਦਾਰਾਂ ਨਾਲ, ਉਹ ਜਾਣਦੇ ਨੇ ਉਹਨਾਂ ਦੇ ਵਿਹਾਰ ਨੂੰ ਵੀ, ਤੇ ਉਹਨਾਂ ਦੇ ਕਹਿਣ ਤੇ ਇਹ ਜਿਹੜਾ ਅਧੂਰਾ ਕੰਮ ਰੁਕਿਆ ਪਿਆ ਸੀ, ਇਹ ਸ਼ੁਰੂ ਹੋਇਆ। ਤੇ ਆਸ ਹੈ ਕਿ ਬਾਕੀ ਵੀ ਸਾਰੇ ਕੰਮ ਜਿਹੜੇ ਨੇ ਇਦਾਂ ਹੀ ਪੂਰੇ ਹੋਣਗੇ। ਬਾਕੀ ਸਰਕਾਰ ਦਾ ਕੋਈ ਸਹਿਯੋਗ ਅੱਜ ਤੱਕ ਨਗਰ ਕੌਂਸਲ ਨੂੰ ਨਹੀਂ ਮਿਲ ਸਕਿਆ।
ਸਾਡੀ ਅੱਜ ਹਾਊਸ ਦੀ ਮੀਟਿੰਗ ਸੀ ਤੇ ਬਾਅਦ ਚ ਬਾਜਵਾ ਸਾਹਿਬ ਆਏ ਆ ਤੇ ਆਖਣ ਡਏ ਵੀ ਕੰਮ ਚੱਲ ਰਿਹਾ ਜਿਹੜਾ ਆਪਣਾ ਕਮੇਟੀ ਘਰ ਤੋਂ ਲੈ ਕੇ ਸਟੇਸ਼ਨ ਤੱਕ, ਤੇ ਉਹਦਾ ਜਾਇਜ਼ਾ ਲੈਣ ਆਏ ਸੀ। ਤੇ ਬਾਜਵਾ ਸਾਹਿਬ ਨੇ ਸਗੋਂ ਠੇਕੇਦਾਰ ਨੂੰ ਕਿਹਾ ਵੀ ਆ ਵੀ ਕੰਮ ਵਧੀਆ ਕਰਨਾ ਆ, ਪੇਮੈਂਟ ਤੇ ਚਲੋ ਮਗਰੋਂ ਦਵਾਉਣੀ ਆ, ਜੇ ਪੇਮੈਂਟ ਤੇ ਕੋਈ ਆਈ ਨਹੀਂ, ਕੰਮ ਤੇ ਚਲੋ ਬਾਜਵਾ ਸਾਹਿਬ ਦੀ ਠੇਕੇਦਾਰ ਹੁਣ ਚੰਗੇ ਸੀ ਤੇ ਬਾਜਵਾ ਸਾਹਿਬ ਨਾਲ ਚੰਗਾ ਅਸਲ ਸਲੂਕ ਸੀ ਤੇ ਉਹਨਾਂ ਕੰਮ ਸ਼ੁਰੂ ਕਰਤਾ ਵੀ ਕੋਈ ਨਹੀਂ। ਤੇ ਜਾਇਜ਼ਾ ਇਹੋ ਲਿਆ ਤੇ ਉਹਨੂੰ ਇਹੋ ਗੱਲ ਕਹੀ ਵੀ ਵਧੀਆ ਕੰਮ ਕਰਨਾ। ਬਾਕੀ ਜਲਦੀ ਕੰਮ ਬੱਦੋਵਾਲ ਰੋਡ ਤੋਂ ਦੋ ਤਿੰਨ ਕੰਮ ਉਧਰੋਂ ਵੀ ਸ਼ੁਰੂ ਹੋ ਰਹੇ ਆ, ਇੱਕ ਥਾਣੇ ਵਾਲੀ ਸਾਈਡ ਤੋਂ ਹੋ ਰਿਹਾ ਆ ਕੰਮ, 3 ਕਰੋੜ ਤੇ 60 ਲੱਖ ਦੀ ਲਾਗਤ ਨਾਲ ਕੰਮ ਜਲਦੀ ਉਹ ਵੀ ਸ਼ੁਰੂ ਹੋ ਜਾਣਗੇ।
ਅਸੀਂ ਅੱਜ ਹਾਊਸ ਦੀ ਮੀਟਿੰਗ ਕਰਕੇ ਇੱਥੇ ਸਾਰੇ ਕੌਂਸਲਰ ਇਕੱਠੇ ਹੋਏ ਸੀ ਤੇ ਸਾਨੂੰ ਮਤਲਬ ਕਾਫੀ ਦਿਨਾਂ ਤੋਂ ਪਤਾ ਸੀ ਕਿ ਵੀ ਇਹ ਜਿਹੜਾ ਕੰਮ ਜਿਹੜਾ ਇਹ ਸਟਾਰਟ ਹੋਣਾ ਵਾ, ਅਸੀਂ ਬਾਜਵਾ ਸਾਹਿਬ ਨੇ ਸਹਿਯੋਗ ਕੀਤਾ। ਬਾਜਵਾ ਸਾਹਿਬ ਨੇ ਸਾਨੂੰ ਮਤਲਬ ਵਧੀਆ ਰਿਸਪੌਂਸ ਦਿੱਤਾ ਔਰ ਇਹ ਗੱਲ ਕਹਿੰਦੇ ਰਹੇ ਕਿ ਇਹ ਸੜਕ ਜਲਦੀ ਸ਼ੁਰੂ ਕਰਾ ਦਿਆਂਗੇ। ਇਹ ਗੱਲ ਬਿਲਕੁਲ ਠੀਕ ਹੈ ਕਿ ਹਾਊਸ ਨੇ ਔਰ ਬਾਜਵਾ ਸਾਹਿਬ ਦੀ ਹਿੰਮਤ ਨਾਲ ਇਹ ਕੰਮ ਜਿਹੜਾ 1 ਕਰੋੜ 40 ਲੱਖ ਦਾ ਸ਼ੁਰੂ ਹੋਇਆ ਤੇ ਜਿਹੜੇ ਉਧਰ ਬੱਦੋਵਾਲ ਰੋਡ ਤੇ ਆ, ਉਹ ਵੀ ਉਹ 3 ਕਰੋੜ ਸਮਥਿੰਗ ਕੰਮ ਨੇ, ਉਹ ਵੀ ਜਲਦੀ ਜਿਹੜੇ ਆ ਸਟਾਰਟ ਹੋ ਜਾਣੇ ਆ। ਤੇ ਪੈਸੇ ਜਿਹੜੇ ਆ ਉਹ ਸਰਕਾਰ ਨੇ ਅਜੇ ਤੱਕ ਤੇ ਕੋਈ ਰਿਲੀਜ਼ ਨਹੀਂ ਕੀਤੇ, ਪਰ ਸਾਨੂੰ ਇਹ ਵੀ ਆਸ ਆ ਕਿ ਪੈਸੇ ਜਿਹੜੇ ਆ ਹੌਲੀ ਹੌਲੀ ਹੁਣ ਆਈ ਜਾਣਗੇ ਔਰ ਕੰਮ ਜਿਹੜੇ ਜਲਦੀ ਨਿਪਰੇ ਚੜ੍ਹਾ ਦਿੱਤੇ ਜਾਣਗੇ।